ਪਿਆਰੇ ਦੋਸਤੋ ਪ੍ਰੋਗਰਾਮ ਅੱਜ ਦੀ ਗੱਲ ਲੈ ਕੇ ਹਾਜ਼ਰ ਹੈ ਮੈਂ ਮਨੂਪਾਲ ਸ਼ਰਮਾ ਦੋਸਤੋ ਅੱਜ ਦੇ ਯੁੱਗ ਦੇ ਵਿੱਚ ਪੋਡਕਾਸਟ ਇੱਕ ਬਹੁਤ ਸਖਸ਼ਕਤ ਮਾਧਿਅਮ ਬਣ ਚੁੱਕਿਆ ਹੈ ਕਿਸੇ ਵੀ ਸ਼ਖਸੀਅਤ ਦੇ ਬਾਰੇ ਜਾਣਨ ਬਾਰੇ ਉਹਨਾਂ ਦੀ ਸੋਚ ਬਾਰੇ ਉਹਨਾਂ ਦੇ ਪਛੋਕੜ ਬਾਰੇ ਅੱਜ ਦੀ ਸੋਚ ਬਾਰੇ ਤੇ ਭਵਿੱਖ ਦੇ ਬਾਰੇ ਅੱਜ ਅਸੀਂ ਗੱਲ ਕਰਾਂਗੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਪੋਡਕਾਸਟ ਦੇ ਬਾਰੇ ਯੂਐਸ ਦੇ ਇੱਕ ਬਹੁਤ ਉਮਦਾ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਕੰਪਿਊਟਰ ਦੇ ਨਾਲ ਜਾਣਕਾਰ ਲੈਕਸ ਫ੍ਰੈਡਮਨ ਇੱਕ ਪੋਡਕਾਸਟ ਨੇ ਪੋਡਕਾਸਟ ਕਰਦੇ ਨੇ ਔਰ ਬਹੁਤ ਫੇਮਸ ਨੇ ਦੁਨੀਆ ਵਿੱਚ ਉਹਨਾਂ ਨੇ ਲਗਭਗ 3 ਘੰਟੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨਾਲ ਪੋਡਕਾਸਟ ਕੀਤਾ ਬਹੁਤ ਸਾਰੀਆਂ ਗੱਲਾਂ ਹੋਈਆਂ ਨੇ ਆਪਣੇ ਪਿੰਡ ਤੋਂ ਲੈ ਕੇ ਅੰਤਰਰਾਸ਼ਟਰੀ ਪੱਧਰ ਤੱਕ ਅੱਜ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਟੂਡੀਓ ਵਿੱਚ ਮੇਰੇ ਨਾਲ ਹਾਜ਼ਰ ਨੇ ਜਲੰਧਰ ਦੇ ਸਾਬਕਾ ਮੇਅਰ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਮਹਾਸਚੇਵ ਸ਼੍ਰੀ ਰਕੇਸ਼ ਰਠੌਰ ਜੀ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਹਨਾਂ ਦੇ ਨਾਲ ਨੇ ਡੀਏਵੀ ਕਾਲਜ ਨਕੋਦਰ ਦੇ ਪ੍ਰਿੰਸੀਪਲ ਡਾਕਟਰ ਅਨੂਪ ਵਰਸ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਧੰਨਵਾਦ ਜੀ। ਅ ਰਠੌਰ ਸਾਹਿਬ ਤੁਹਾਡੇ ਨਾਲ ਸ਼ੁਰੂ ਕਰਦੇ ਹਾਂ ਗੱਲ ਇਸ ਪੋਡਕਾਸਟ ਦੇ ਬਾਰੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦਾ ਜਦੋਂ ਇੱਕ ਅੰਤਰਰਾਸ਼ਟਰੀ ਫਿਗਰ ਬਣ ਚੁੱਕੇ ਨੇ ਤੇ 3 ਘੰਟੇ ਤੱਕ ਯੂਐਸ ਦੇ ਕਿਸੇ ਪੋਡਕਾਸਟ ਦੇ ਵਿੱਚ ਉਹਨਾਂ ਦਾ ਬੈਠਣਾ ਆਪਣੇ ਆਪ ਚ ਬਹੁਤ ਇੱਕ ਖਾਸ ਯੋਗਦਾਨ ਲੱਗਦਾ ਹੈ ਕਿ ਉਹ ਵੀ ਇਸ ਟੈਕਨੋਲੋਜੀ ਦੇ ਨਾਲ ਵਿਸ਼ਵਾਸ ਰੱਖਦੇ ਨੇ ਔਰ ਸੋਚ ਨਾਲ ਅੱਗੇ ਵਧ ਰਹੇ ਨੇ। ਉਹਨਾਂ ਨੇ ਗੱਲ ਕੀਤੀ ਹੈ ਆਪਣੇ ਪਿੰਡ ਤੋਂ ਲੈ ਕੇ ਆਪਣੇ ਸਟੇਟ ਬਾਰੇ, ਦੇਸ਼ ਬਾਰੇ ਤੇ ਅੰਤਰਰਾਸ਼ਟਰੀ ਪੱਧਰ ਤੇ ਵੀ। ਜਿੱਥੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਇੱਕ ਬਹੁਤ ਗਰੀਬ ਫੈਮਿਲੀ ਤੋਂ ਸੀਗਾ। ਲੇਕਿਨ ਮੈਂ ਇਸ ਅਭਾਵ ਦੀ ਜ਼ਿੰਦਗੀ ਤੋਂ ਬਾਹਰ ਆ ਕੇ ਇਹਨੂੰ ਕਦੇ ਉੱਤੇ ਹਾਵ ਹੀ ਨਹੀਂ ਹੁਣ ਦਿੱਤਾ। ਅਗਲੀ ਸੋਚ ਰੱਖੀ ਤੁਸੀਂ ਕੀ ਸੋਚਦੇ ਹੋ ਇਸ ਗੱਲ ਦੇ ਬਾਰੇ? ਪਹਿਲੀ ਤੇ ਜਿਹੜੀ ਤੁਸੀਂ ਗੱਲ ਮਨੂ ਜੀ ਇਹ ਕਹੀ ਨਾ ਜਿ ਕਿ ਪੋਡਕਾਸਟ ਤੇ ਬਾਦਲ ਮਰਤਨ ਘੰਟੇ ਉਹਨੇ ਗੱਲਬਾਤ ਕੀਤੀ ਹੈ ਜੀ ਉਹ ਤੁਸੀਂ ਇਹ ਪਹਿਲੇ ਗੱਲ ਇਹ ਵੀ ਰੱਖੀ ਕਿ ਇਹ ਅੱਜ ਕੱਲ ਦਾ ਬਹੁਤ ਸਸ਼ਕਤਿਕ ਮਾਧਿਅਮ ਹੈ ਜੀ ਔਰ ਅਸੀਂ ਜੇ ਮੋਦੀ ਜੀ ਦੇ ਜੀਵਨ ਨੂੰ ਦੇਖੀਏ ਔਰ ਖਾਸ ਤੌਰ ਤੇ ਉਹਨਾਂ ਦਾ ਜਿਹੜਾ ਪੋਲਿਟੀਕਲ ਸਫਰ ਹੈ ਜੀ ਉਹਨੂੰ ਧਿਆਨ ਨਾਲ ਦੇਖੀਏ ਤੇ ਸਾਨੂੰ ਸਭ ਨੂੰ ਨਜ਼ਰ ਆਉਂਦਾ ਹੈ ਕਿ ਉਹਨਾਂ ਨੇ ਜਿਹੜੀ ਵੀ ਇਹ ਲੇਟੈਸਟ ਟੈਕਨੋਲੋਜੀ ਦੀ ਗੱਲਾਂ ਹਨ ਉਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਅਡਾਪਟ ਕੀਤਾ ਹੈ जी। और उन्होंने जो भी राजनीतिक प्रोपोगेंडा या राजनीतिक किसी जगह पर राजनीति गलबात रखने की गल की है तो वो बड़ा अहम स्थान मनते हो इस लेटेस्ट टेक्नोलॉजी में यूज़ किया है और पॉडकास्ट क्योंकि एक लेटेस्ट टेक्नोलॉजी का माध्यम है तो बड़ी अच्छा एक पॉडकास्ट रहा है और पूरे देश से यदि चर्चा है और ती ठीक किया है कि उन्होंने कुछ ऐसे पहलू अपनी जिंदगी छेड़े ने ਜਿਹੜਾ ਬਹੁਤ ਅੱਛੇ ਤਰੀਕੇ ਨਾਲ ਲੋਕਾਂ ਨੂੰ ਜਾਨੂ ਨਹੀਂ ਸੀ ਪਹਿਲੇ ਜੀ ਔਰ ਉਹਨਾਂ ਨੇ ਆਪਣੇ ਗਰੀਬੀ ਦਾ ਉਸ ਸਮਾਂ ਜਿਹਦੇ ਬਾਰੇ ਚਰਚਾ ਕੀਤੀ ਕਿ ਕਿਸ ਤਰੀਕੇ ਨਾਲ ਉਹ ਇੱਕ ਛੋਟੇ ਜੇ ਕਮਰੇ 'ਚ ਸਾਰਾ ਪਰਿਵਾਰ ਰਹਿੰਦਾ ਸੀ ਜੀ ਔਰ ਜਦੋਂ ਸਕੂਲ ਪੜਨ ਜਾਂਦੇ ਸੀ ਉਹਨਾਂ ਦੇ ਕੋਲ ਜੁੱਤੇ ਵੀ ਠੀਕ ਨਹੀਂ ਹੁੰਦੇ ਸੀ ਜੀ ਔਰ ਇਹ ਸਾਰੀਆਂ ਚਰਚਾ ਕੀਤੀਆਂ ਔਰ ਫਿਰ ਉਹਨਾਂ ਨੇ ਇੱਕ ਜਿਹੜੀ ਆਸਥਾ ਜਿਹੜੀ ਦੱਸੀ ਹੈ ਉਹਨਾਂ ਨੇ ਔਰ ਜਿਹੜਾ ਸ਼ੁਰੂਆਤੀ ਉਹਨਾਂ ਦਾ ਕਮੈਂਟ ਜਿਹੜਾ ਮੈਂ ਸਮਝਦਾ ਕਿ ਇੱਕ ਬੜਾ ਮਹੱਤਵ ਹੈ ਉਹਦਾ ਕਿ ਉਹ ਜਦੋਂ ਅੱਜ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਕਿਸੇ ਵੀ ਦੇਸ਼ ਦੇ بڑے ਨੇਤਾ ਨੂੰ ਪ੍ਰਧਾਨ ਮੰਤਰੀ ਨੂੰ ਰਾਸ਼ਟਰਪਤੀ ਨੂੰ ਮਿਲਣ ਜਾਂਦੇ ਨੇ ਤੇ ਉਹਨਾਂ ਦੇ ਅੰਦਰ 140 ਕਰੋੜ ਲੋਕਾਂ ਦਾ ਵਿਸ਼ਵਾਸ ਉਹਨਾਂ ਦੀ ਆਸਥਾ ਉਹਨਾਂ ਦੇ ਜਿਹੜੇ ਸੁਪਨੇ ਉਹ ਲੈ ਕੇ ਜਾਂਦੇ ਨੇ ਔਰ ਉਹ ਜਦੋਂ ਵੀ ਕਿਸੇ ਵਿਅਕਤੀ ਨਾਲ ਹੱਥ ਮਿਲਾਉਂਦੇ ਨੇ ਤੇ ਉਹ ਨਰਿੰਦਰ ਮੋਦੀ ਹੱਥ ਨਹੀਂ ਮਿਲਾ ਰਿਹਾ ਹੁੰਦਾ 140 ਕਰੋੜ ਲੋਕ ਹੱਥ ਮਿਲਾਏ ਹੁੰਦੇ ਇਹ ਬਹੁਤ ਬੜੀ ਗੱਲ ਹੈ ਕਿ ਇੱਕ ਨੇਤਾ ਪੂਰੇ ਦੇਸ਼ ਨੂੰ ਆਪਣੇ ਮਨਚ ਰੱਖ ਕੇ ਅੱਗੇ ਵਧ ਰਿਹਾ ਹੈ ਔਰ ਪੋਜ਼ਿਟਿਵਿਟੀ ਨਾਲ ਇਸ ਦੇਸ਼ ਦੀ ਤਰੱਕੀ ਦੇ ਵਿੱਚ ਉਹ ਗੱਲ ਸੋਚ ਕੇ ਚੱਲ ਰਿਹਾ ਹੈ ਮਤਲਬ ਇਹ ਕਿ ਉਹਨਾਂ ਨੇ ਜਿਸ ਅਬਾਪ ਦੀ ਜ਼ਿੰਦਗੀ ਤੋਂ ਬਾਹਰ ਨਿਕਲੇ ਉਸ ਅਬਾਪ ਨੂੰ ਦੇਸ਼ ਵਾਸੀਆਂ ਤੋਂ ਮਤਲਬ ਛੁਟਕਾਰਾ ਦਿਵਾਉਣ ਦੇ ਲਈ ਉਹ ਕੰਮ ਕਰ ਰਹੇ ਨੇ ਗਰੀਬੀ ਅਨਮੂਲਨ ਦਾ ਵੀ ਕੰਮ ਬਹੁਤ ਜ਼ਿਆਦਾ ਚੱਲ ਰਿਹਾ ਹੈ ਨਾਲ ਹੀ ਨਾਲ ਉਹਨਾਂ ਨੇ ਇਸ ਪੋਡਕਾਸਟ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਹੜਾ ਰੂਸ ਤੇ ਯੂਕਰੇਨ ਦੇ ਵਿਚਕਾਰ ਜਿਹੜਾ ਯੁੱਧ ਚੱਲ ਰਿਹਾ ਹੈ ਉਹਦੇ ਬਾਰੇ ਵੀ ਉਹਨਾਂ ਨੇ ਆਪਣੇ ਵਿਚਾਰ ਰੱਖੇ ਨੇ ਅ ਡਾਕਟਰ ਸਾਹਿਬ ਤੁਸੀਂ ਤੁਹਾਡਾ ਕੀ ਮੰਨਣਾ ਕਿ ਉਸ ਪੋਡਕਾਸਟ ਦੇ ਵਿੱਚ ਜਿਹੜੀ ਰੂਸ ਤੇ ਯੂਕਰੇਨ ਦੇ ਯੁੱਧ ਦੇ ਉੱਤੇ ਉਹਨਾਂ ਦਾ ਜੋ ਵਕਤਵਿਅ ਸੀਗਾ ਜੀ ਤੁਸੀਂ ਉਹਨੂੰ ਕੀ ਮੰਨਦੇ ਆ ਮਨੋ ਜੀ ਇਹ ਪੋਡਕਾਸਟ ਮੇਰੇ ਖਿਆਲ ਸ਼ਾਇਦ ਦੁਨੀਆ ਦਾ ਨਵੇਕਲਾ ਪੋਡਕਾਸਟ ਹੈ ਜੀ ਜੇ ਇਹਨੂੰ ਡਿਊਰੇਸ਼ਨ ਦੇ ਪੱਖੋਂ ਕਹੀਏ ਤਾਂ ਵੀ ਦੇਖਿਆ ਕਿ 3 ਘੰਟੇ ਤੋਂ ਜ਼ਿਆਦਾ ਲੰਮਾ ਔਰ ਇੱਕ ਅਹਿਮ ਸ਼ਖਸੀਅਤ ਜਿਹਨੂੰ ਸਾਰੀ ਦੁਨੀਆ ਨੇ ਪ੍ਰਵਾਨਗੀ ਦਿੱਤੀ ਹੈ ਉਹਦੇ ਬਾਰੇ ਪੋਡਕਾਸਟ ਹੈਗਾ ਔਰ ਜਿਵੇਂ ਰਕੇਸ਼ ਜੀ ਕਹਿ ਰਹੇ ਸੀ ਕਿ ਬਹੁਤ ਇਦਾਂ ਦੇ ਅਣਛੋਏ ਪਹਿਲੂ ਜਿਹਨਾਂ ਦੇ ਬਾਰੇ ਅਸੀਂ ਜਾਗਰੂਕ ਨਹੀਂ ਸੀ ਉਹ ਤੋਂ ਸਾਨੂੰ ਬავਸਤਾ ਕਰਾਇਆ ਹੈ। ਜੀ। ਔਰ ਲੋਕਲ ਤੋਂ ਗਲੋਬਲ ਜਿਹੜਾ ਮੋਦੀ ਜੀ ਦਾ ਆਪਣਾ ਨਾਰਾ ਦਿੱਤਾ ਹੋਇਆ ਇਸ ਪੋਡਕਾਸਟ ਦੀ ਵਿਸ਼ੇਸ਼ਤਾ ਹੈ। ਉਹਨਾਂ ਨੇ ਆਪਣੇ ਘਰ ਤੋਂ ਲੈ ਕੇ ਔਰ ਅੰਤਰਰਾਸ਼ਟਰੀ ਸਿਨੇਰੀਓ ਜਿਹੜਾ ਚੱਲ ਰਿਹਾ ਉਹਦੇ ਬਾਰੇ ਗੱਲ ਕੀਤੀ ਹੈ ਜਿਹੜੀ ਗੱਲ ਤੁਸੀਂ ਜਿਹੜਾ ਮੈਨੂੰ ਸਿੱਧਾ ਸਵਾਲ ਯੂਕਰੇਨ ਔਰ ਰਸ਼ੀਆ ਦੇ ਵਾਰ ਦੇ ਬਾਰੇ ਗੱਲ ਕੀਤੀ ਹੈ। ਜੇ ਉਹ ਸਪੋਰਟਸ ਪੌਡਕਾਸਟ ਦੇ ਵਿੱਚ ਜਿੱਥੇ ਇਹ ਚਰਚਾ ਆਂਦੀ ਹੈ ਉਸ ਚਰਚਾ ਦੇ ਵਿੱਚ ਮੋਦੀ ਜੀ ਨੇ ਜ਼ੋਰ ਦੇ ਕੇ ਗੱਲ ਕਹੀ ਹੈ ਕਿ ਮੈਂ ਇਸ ਸਥਿਤੀ ਦੇ ਵਿੱਚ ਹਾਂ ਕਿ ਮੈਂ ਪੁਤਿਨ ਨੂੰ ਵੀ ਨਾਲ ਬਿਠਾ ਕੇ ਮੀਡੀਆ ਦੇ ਸਾਹਮਣੇ ਇਹ ਗੱਲ ਕਹਿ ਸਕਦਾ ਹਾਂ ਜੀ ਔਰ ਮੈਂ ਉਧਰ ਜੁਲਨਸਕੀ ਨੂੰ ਵੀ ਇਹ ਗੱਲ ਸਮਝਾ ਸਕਦਾ ਹਾਂ ਕਿ ਵਾਰ ਦੇ ਨਾਲ ਲੜਾਈ ਦੇ ਨਾਲ ਕੋਈ ਸਾਰਥਕ ਸਿੱਟੇ ਨਹੀਂ ਨਿਕਲਨੇ ਜੋ ਵੀ ਗੱਲ ਨਿਕਲਣਾ ਜੋ ਕੋਈ ਫੈਸਲਾ ਹੋਣਾ ਕਿਸੇ ਵੀ ਵੱਡੀ ਤੋਂ ਵੱਡੀ ਸਮੱਸਿਆ ਦਾ ਜਿਹੜਾ ਕਿ ਆਮ ਇੱਕ ਦਵੰਤੀ ਵੀ ਹੈ ਕਿ ਵੀ ਉਹ ਟੇਬਲ ਦੇ ਅਕ੍ਰੋਸ ਹੀ ਬੈਠੇ ਬੈਠ ਕੇ ਹੋ ਸਕਦੀ ਹੈ ਤੇ ਮੈਨੂੰ ਲੱਗਦਾ ਹੈ ਕਿ ਇੱਕ ਅਜੇਹਾ ਆਦਮੀ ਜਿਸ ਦੀ ਗੱਲ ਸਾਰੀ ਦੁਨੀਆ ਮੰਨਦੀ ਹੈ ਔਰ ਅੱਜ ਚਰਚਾਵਾਂ ਵੀ ਨੇ ਪੁਤਿਨ ਨੇ ਇਸ ਗੱਲ ਨੂੰ ਮੰਨਿਆ ਵੀ ਹੈ ਕਿ ਮੈਂ ਮੋਦੀ ਜੀ ਦੇ ਕਹਿਣ ਤੇ ਹੀ ਪਰਮਾਣੂ ਬੰਬ ਦਾ ਯੂਜ਼ ਜਿਹੜਾ ਹੈ ਇਸ ਵਾਰ ਚ ਨਹੀਂ ਕੀਤਾ ਤੇ ਇਸ ਗੱਲ ਨੂੰ ਜਿਹੜਾ ਸਮਝਾਣ ਦਾ ਉਹਨਾਂ ਦਾ ਤਰੀਕਾ ਹੈ ਇਸ ਗੱਲ ਤੋਂ ਦੋ ਗੱਲਾਂ ਸਾਬਿਤ ਹੁੰਦੀਆਂ ਇੱਕ ਤਾਂ ਇਹ ਹੈ ਕਿ ਮੋਦੀ ਜੀ ਨੇ ਜਿਹੜੀ ਸਾਡੇ ਦੇਸ਼ ਦੀ ਫਿਲਾਸਫੀ ਹੈ ਕਿ ਅਸੀਂ ਲੜਨ 'ਚ ਵਿਸ਼ਵਾਸ ਨਹੀਂ ਰੱਖਦੇ ਅਸੀਂ ਸੰਘਰਸ਼ ਵਿੱਚ ਵਿਸ਼ਵਾਸ ਨਹੀਂ ਸਮਨਵੇਚ ਵਿੱਚ ਵਿਸ਼ਵਾਸ ਰੱਖਦੇ ਹਾਂ ਉਹ ਗੱਲ ਸਾਬਿਤ ਹੁੰਦੀ ਹੈ ਔਰ ਇਹ ਗੱਲ ਦਾ ਸੰਦੇਸ਼ ਉਹਨਾਂ ਨੇ ਅੰਤਰਰਾਸ਼ਟਰੀ ਪਲੇਟਫਾਰਮ ਤੇ ਦਿੱਤਾ ਤੇ ਦੂਸਰੀ ਗੱਲ ਇਹ ਸਾਬਿਤ ਹੁੰਦੀ ਹੈ ਕਿ ਮੋਦੀ ਦਾ ਰਤਬਾ ਅੱਜ ਇਸ ਕਦਰ ਵਧਿਆ ਹੈ ਸਰ ਸਾਡੇ 140 ਕਰੋੜ ਲੋਕਾਂ ਤੇ ਜਿਹੜੇ ਰਹਿਨੁਮਾਈ ਕਰਦੇ ਆ ਉਹਦਾ ਵੀ ਸਰ ਉੱਚਾ ਹੋਇਆ ਹੈ ਕਿ ਅੱਜ ਦੇਸ਼ ਦੇ ਵਿੱਚ ਇੱਕ ਅਜਿਹਾ ਪ੍ਰਧਾਨ ਮੰਤਰੀ ਹੈ ਜੇ ਦੀ ਗੱਲ ਦੇਸ਼ ਤੇ ਦੁਨੀਆ ਦੇ ਤਾਕਤਵਰ ਦੇਸ਼ ਵੀ ਮੰਨਦੇ ਆ ਉਹਦੀ ਮੱਧਿਅਸਥਤਾ ਜਿਹੜੀ ਹੈ ਮੀਡੀਏਸ਼ਨ ਹਯਾ ਉਹਦੇ ਚਾਹਵਾਨ ਨੇ ਜੀ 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 ਆਪ ਉਸ ਪੋਡਕਾਸਟ ਦੇ ਵਿੱਚ ਇੱਕ ਖਾਸ ਗੱਲ ਜਿਹੜੀ ਹੋਈ ਹੈ ਮੋਦੀ ਸਾਹਿਬ ਨੇ ਕਿਹਾ ਕਿ ਯੁੱਧ ਦਾ ਨਹੀਂ ਬੁੱਧ ਦਾ ਸਮਾਂ ਹੈ ਬੁੱਧ ਦਾ ਸਮਾਂ ਹੈ ਅਸੀਂ ਸ਼ਾਂਤੀ ਚਾਹੁੰਦੇ ਆ ਮਹਾਤਮਾ ਗਾਂਧੀ ਜੀ ਦਾ ਦੇਸ਼ ਹੈ ਬੁੱਧ ਦਾ ਦੇਸ਼ ਹੈ ਉਹਨਾਂ ਨੇ ਇਹ ਗੱਲ ਕਹੀ ਕਹਿੰਦੇ ਕਿ ਮੈਨੂੰ ਲੋਕੀ ਕਹਿੰਦੇ ਤੁਸੀਂ ਨਿਊਟਰਲ ਹੋ ਇਸ ਸਵਾਰ ਦੇ ਬਾਅਦ ਉਹ ਕਹਿੰਦੇ ਮੈਂ ਨਿਊਟਰਲ ਨਹੀਂ ਹਾਂ ਆਮ ਫੋਰ ਪੀਸ ਪੀਸ ਦੇ ਨਾਲ ਖੜਾ ਔਰ ਬੜੇ ਵਧੀਆ ਤਰੀਕੇ ਨਾਲ ਗੱਲ ਉਹਨਾਂ ਨੇ ਅੰਡਰਲਾਈਨ ਕੀਤੀ ਜੀ ਅ ਰਿਟੋ ਸਾਬ ਇੱਕ ਇਸ ਪੋਡਕਾਸਟ ਦਾ ਬੜਾ ਅਹਿਮ ਹਿੱਸਾ ਜਿਹੜਾ ਆ ਉਹਨਾਂ ਨੇ ਪड़ोसी ਮੁਲਕਾਂ ਦੇ ਬਾਰੇ ਗੱਲ ਕੀਤੀ ਹੈ ਪਾਕਿਸਤਾਨ ਦੇ ਬਾਰੇ ਗੱਲ ਹੋਈ ਹੈ ਚਾਈਨਾ ਦੇ ਗੱਲਬਾਤ ਹੋਈ ਹੈ ਔਰ ਉਸ ਤੋਂ ਬਾਅਦ ਅਮਰੀਕਾ ਦੇ ਬਾਰੇ ਵੀ ਗੱਲ ਵਨ ਬਾਏ ਵਨ ਅਸੀਂ ਉਹਦੇ ਤੇ ਗੱਲ ਕਰਾਂਗੇ ਲੇਕਿਨ ਪड़ोसी ਮੁਲਕ ਪਾਕਿਸਤਾਨ ਦੇ ਬਾਰੇ ਜਿਹੜੀ ਉਹਨਾਂ ਨੇ ਆਪਣੀ ਸੋਚ ਉਸ ਪੋਡਕਾਸਟ ਦੇ ਵਿੱਚ ਰੱਖੀ ਹੈ ਤੁਹਾਡਾ ਉਹਦੇ ਨਾਲ ਕੀ ਮੰਨਣਾ ਕਿਉਂਕਿ ਅਸੀਂ ਮੇਰੇ ਖਿਆਲ ਪੰਜਾਬ ਉਹ ਪਹਿਲਾ ਸੂਬਾ ਹੈ ਜਿਹੜਾ ਪਾਕਿਸਤਾਨ ਨੂੰ ਫੇਸ ਕਰਦਾ ਹੈ ਸੋ ਇਹ ਸਾਡੇ ਲਈ ਬਹੁਤ ਅਹਿਮ ਗੱਲ ਹੈ ਜੇ ਅਗਰ ਦੇਸ਼ ਦੇ ਪ੍ਰਧਾਨ ਮੰਤਰੀ ਕੁਝ ਪਾਕਿਸਤਾਨ ਦੇ ਬਾਰੇ ਆਪਣੇ ਵਿਚਾਰ ਰੱਖਦੇ ਨੇ ਦੇਖੋ ਮਨੋਜੀ ਜੋ ਡਾਕਟਰ ਪ੍ਰਿੰਸੀਪਲ ਵੱੱਛੀ ਗੱਲ ਕਰ ਰਹੇ ਸੀ ਆ ਉਹਨਾਂ ਨੇ ਕਿਹਾ ਕਿ ਅਸੀਂ ਪੀਸ ਵਾਸਤੇ ਸ਼ਾਂਤੀ ਵਾਸਤੇ ਅਸੀਂ ਪੱਖਧਰ ਹਾਂ ਅਸੀਂ ਨਾਨ ਲਾਈਨ ਕੰਟਰੀ ਨਹੀਂ ਹੈ ਜਿੱਦਾਂ ਕਿਹਾ ਜਾਂਦਾ ਹੈ ਕਿ ਜੀ ਇਹ ਕਿਸੇ ਪਾਸੇ ਅਲਾਈਨ ਨਹੀਂ ਕਰਦੇ ਲੇਕਿਨ ਵੀ ਹੈਵ ਆਰ ਓਨ ਸਟੈਂਡ ਤੇ ਅਸੀਂ ਉਸ ਸਟੈਂਡ ਵੱਲ ਖੜੇ ਹੈ ਕਿ ਅਸੀਂ पीस वास्ते चाहते हैं असं लड़ाई नहीं चाहते समन्वय की साड़ी जी एक नीति है, ना है, है, है असी किसी जगह पर ना प्रकृति द्वंद चाहते हैं ना किसी अपने देश द्वंद चाहते हैं झगड़ा नहीं चाहते हैं अं चाहते हैं कि पूरे विश्व जोड़ा है शांति हो सो विचार लैके उन्होंने सारी गलबात पाकिस्तान चाइना के बारे या बाकी कंट्रीज़ बारे भी रखी पाकिस्तान के बारे खास तौर पर उन्होंने कहा कि बहुत सारे लोग शायद ये सोचते हैं कि ਮੋਦੀ ਜੀ ਦਾ ਬੜਾ ਕੜਾ ਸਟੈਂਡ ਰਹੇਗਾ ਜਦੋਂ ਉਹ ਪ੍ਰਧਾਨ ਮੰਤਰੀ ਬਣ ਕੇ ਆਣਗੇ ਲੇਕਿਨ ਉਹਨਾਂ ਨੇ ਆਂਦੇ ਹੀ ਜਦੋਂ ਸ਼ਪਤ ਗ੍ਰਹਿਣ ਸਮਰੋਹ ਸੀ ਉਹਨਾਂ ਦਾ ਤੇ ਉਹਦੇ ਚ ਉਹਨਾਂ ਨੇ ਉਹਨਾਂ ਦੇ ਪ੍ਰਧਾਨ ਮੰਤਰੀ ਨੂੰ ਨਾਮਿਤ ਕੀਤਾ ਉਸ ਤੋਂ ਬਾਅਦ ਅਸੀਂ ਜਾਣਨੇ ਕਿ ਲਾਹੌਰ ਵੀ ਇੱਕ ਸਰਪ੍ਰਾਈਜ਼ ਵਿਜ਼ਿਟ ਕੀਤੀ ਉਹਨਾਂ ਨੇ ਉਹ ਸਾਰਾ ਜਿਹੜਾ ਪ੍ਰਾਕਰਣ ਸੀ ਉਹਦੇ ਚ ਇੱਕ ਮਨੋਵਿਵਸਥਾ ਮਨੋਵਸਥਾ ਜੜੀ ਸੀ ਮੋਦੀ ਜੀ ਦੀ ਉਹ ਨਜ਼ਰ ਆਂਦੀ ਸੀ ਕਿ ਉਹ ਚਾਹੁੰਦੇ ਸੀ ਕਿ ਪਾਕਿਸਤਾਨ ਨਾਲ ਜਿੰਨੀ ਅੱਛੇ ਤਰੀਕੇ ਨਾਲ ਇੱਕ ਐਸਾ ਸਬੰਧ ਬਣਨ ਪੀਸਫੁਲ ਸਬੰਧ ਬਣਨ ਜਿਸ ਨਾਲ ਇੱਕ ਅੱਛੀ ਗ੍ਰੋਥ ਜਿਹੜੇ ਪड़ोसियों ਨਾਲ ਜਿਹੜਾ ਐਸਾ ਵਾਤਾਵਰਣ ਜਿਹੜਾ ਬਣ ਸਕੇ ਲੇਕਿਨ ਕਿਉਂਕਿ ਪਾਕਿਸਤਾਨ ਦੇ ਵਿੱਚ ਟੈਰਰਿਜ਼ਮ ਦਾ ਇਸ ਤਰੀਕੇ ਦਾ ਡੀਪ ਰੂਟਡਿਕ ਸਮੱਸਿਆ ਖੜੀ ਹੈ ਜੀ ਔਰ ਉਹਨਾਂ ਨੇ ਕਿਹਾ ਕਿ ਇਹ ਸਿਰਫ ਪਾਕਿਸਤਾਨ ਨਹੀਂ ਪੂਰੇ ਵਿਸ਼ਵ ਦੀ ਸਮੱਸਿਆ ਬਣ ਗਈ ਹੈ ਜੀ ਤੇ ਇਹਦੇ ਨਾਲ ਉਸ ਦੇਸ਼ ਨੂੰ ਹੀ ਖਤਰਾ ਨਹੀਂ ਹੈ ਪੂਰੇ ਦੇਸ਼ ਨੂੰ ਬਹੁਤ بڑا ਖਤਰਾ ਹੈ ਔਰ ਜਿੰਨੀ ਵਾਰ ਵੀ ਉਹਨਾਂ ਨੇ ਪ੍ਰਯਾਸ ਕੀਤਾ ਹੈ ਤਾਂ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਉਹ ਬੈਕਫਾਇਰ ਕੀਤਾ ਉਹਨਾਂ ਨੇ ਸਾਰੀ ਗੱਲ ਨੂੰ ਔਰ ਉਹਦੇ ਨਾਲ ਅੱਜ ਦੀ ਹਾਲਾਤ ਦੇ ਵਿੱਚ ਮੈਂ ਸਮਝਦਾ ਕਿ ਹਿੰਦੁਸਤਾਨ ਦੀ ਜਿਹੜੀ ਫੋਰਨ ਡਿਪਲੋਮੇਸੀ ਹੈ ਫੋਰਨ ਪਾਲਿਸੀ ਹੈ ਉਸ ਪਾਕਿਸਤਾਨ ਨੂੰ ਕੋਈ ਸਥਾਨ ਨਹੀਂ ਮਿਲ ਰਿਹਾ ਔਰ ਅਸੀਂ ਦੇਖ ਰਹੇ ਹਾਂ ਕਿ ਤਰੀਕੇ ਨਾਲ ਪਾਕਿਸਤਾਨ ਅੱਜ ਬਿਲਕੁਲ ਇੱਕ ਅਕੇਲਾ ਕੰਟਰੀ ਬਰ ਗਿਆ ਚਾਈਨਾ ਦੇ ਬਾਰੇ ਵੀ ਇਸੇ ਤਰੀਕੇ ਨਾਲ ਤੁਸੀਂ ਜਿੱਦਾਂ ਗੱਲ ਕੀਤੀ ਹੈ ਚਾਈਨਾ ਦੇ ਬਾਰੇ ਉਹਨਾਂ ਨੇ ਇਤਿਹਾਸ ਦੇ ਬਾਰੇ ਪੂਰਾ ਦੱਸਿਆ ਕਿ ਕਿਸ ਤਰੀਕੇ ਨਾਲ ਸਾਡੇ ਬੜੇ ਅੱਛੇ ਸਬੰਧ ਰਹੇ ਔਰ ਆਸਤਾ ਆਸਤਾ ਪੁੱਛ ਸਾਲਾਂ ਤੋਂ ਇਹ ਖਰਾਬ ਹੁੰਦੇ ਗਏ ਲੇਕਿਨ ਪਹਿਲੇ ਦਾ ਜਿਹੜਾ ਇਤਿਹਾਸ ਹੈ ਉਹਦੇ ਚ ਪੂਰੇ ਵਿਸ਼ਵ ਦੀ 50% ਜਿਹੜੀ ਜੀਡੀਪੀ ਹੈ ਉਹ ਹਿੰਦੁਸਤਾਨ ਔਰ ਪਾਕਿਸਤਾਨ ਔਰ ਚਾਈਨਾ ਦਾ ਜਿਹੜਾ ਹੈ ਉਹਦੇ ਸਾਓ ਸੀਸ ਪੂਰੇ ਵਿਸ਼ਤੇ ਵਿੱਚ ਔਰ ਬੜੇ ਅੱਛੇ ਵਪਾਰਿਕ ਸਬੰਧ ਸੀ ਬੜੇ ਅੱਛੇ ਸਾਂਸਕ੍ਰਿਤਿਕ ਔਰ ਧਾਰਮਿਕ ਸਬੰਧ ਸਨ ਉਹਨਾਂ ਦੇ ਜਿਹੜੇ ਬਹੁਤ ਸਿੱਖੂ ਸੀ ਉੱਥੇ ਦੇਸ਼ ਸਾਡੇ ਜਾਂਦੇ ਸੀ ਸਾਡੇ ਲੋਕ ਉੱਥੇ ਜਾਂਦੇ ਸਨ ਸੋ ਇਹ ਬੜਾ ਇੱਕ ਇਤਿਹਾਸਿਕ ਸਬੰਧ ਜਿਹੜਾ ਚਾਈਨਾ ਨਾਲ ਰਿਹਾ ਔਰ ਅੱਜ ਵੀ ਮਨ ਪ੍ਰਧਾਨ ਮੰਤਰੀ ਜੇਦਾ ਸਿੱਧਾ ਕਹਿਣਾ ਸੀ ਕਿ ਅਸੀਂ ਸਪਰਦਾ ਤਾਂ ਚਾਹਦੇ ਹਾਂ ਕਿ ਕੰਪੀਟੀਸ਼ਨ ਰਵੇ ਚਾਈਨਾ ਨਾਲ ਲੇਕਿਨ ਉਹਦੇ ਚ ਝਗੜਾ ਜਾਂ ਵਾਰ ਨਹੀਂ ਅਸੀਂ ਚਾਹਦੇ ਹਾਂ ਇੱਕ ਦੂਸਰੇ ਨਾਲ ਸਾਡੀ ਤੇ ਇੱਛਾ ਹੈ ਕਿ ਸ਼ਾਂਤੀ ਨਾਲ ਅਸੀਂ ਅੱਗੇ ਵਧੀਏ ਔਰ ਜੇ ਏਸ਼ੀਆ ਦਾ ਅਗਲਾ ਜਿਹੜਾ ਟਿਨਿਓਰ ਹੈ ਜਿਹੜੀ ਅੱਗੀ ਸਦੀ ਹੈ ਜਿੱਦਾਂ ਕਿਹਾ ਜਾਂਦਾ ਹੈ ਕਿ ਏਸ਼ੀਆ ਦੀ ਸਦੀ ਹੈ ਤੇ ਉਸ ਸਦੀ ਚ ਇਹ ਦੋਨੋਂ ਕੰਟਰੀਜ਼ ਦਾ ਬਹੁਤ ਮਹੱਤਵ ਹੈ ਔਰ ਇਹ ਦੋਨੋਂ ਕੰਟਰੀਜ਼ ਦੀ ਜਿਹੜੀ ਕੰਟ੍ਰਿਬਿਊਸ਼ਨ ਹੈ ਬਹੁਤ ਜ਼ਿਆਦਾ ਆਉਣ ਵਾਲੇ ਟਾਈਮ ਚ ਹੋਣੀ ਚਾਹੀਦੀ ਹੈ ਜੇ ਅਸੀਂ ਦੋਨੋਂ ਕੰਟਰੀਜ਼ ਆਪਸੇ ਹੋ ਕਰਨ ਗਏ ਤੇ ਪੂਰੇ ਵਿਸ਼ਵਾਸ ਤੇ ਬਹੁਤ ਅੱਛਾ ਹੈ ਐਸਾ ਹੋਣਾ ਮੰਨਿਆ। ਰਠੌਰ ਸਾਹਿਬ ਤੁਸੀਂ ਕੀ ਸੋਚਦੇ ਹੋ ਕਿ ਜੋ ਪ੍ਰਧਾਨ ਮੰਤਰੀ ਜੀ ਨੇ ਪਾਕਿਸਤਾਨ ਦੇ ਬਾਰੇ ਕਿਹਾ ਹੈਗਾ। ਇਥੋਂ ਇੱਕ ਗੱਲ ਸਾਫ਼ ਹੋ ਗਈ ਹੈ ਕਿ ਜ਼ੀਰੋ ਟੋਲਰੈਂਸ ਮਿਲੀਟੈਂਸੀ ਦੇ ਪ੍ਰਤੀ ਸਾਡੀ ਹੈਗੀ ਹੈ। ਅਗਰ ਕੋਈ ਅਸੀਂ ਪੜੋਸੀਆਂ ਨੂੰ ਬੁਲਾਉਨੇ ਆ ਉਹਨਾਂ ਨੂੰ ਮਾਨ ਸਨਮਾਨ ਦਿੰਨੇ ਆ ਉਹਦੇ باوجود ਅਗਰ ਮਿਲੀਟੈਂਸੀ ਫੈਲਾਉਣ ਦੇ ਵਿੱਚ ਉਹ ਨਹੀਂ ਹਟਦੇ ਔਰ ਦੋਸਤਾਨਾ ਹੱਥ ਸਾਡੇ ਅੱਗੇ ਨਹੀਂ ਫਲਾਉਂਦੇ। ਤੋ ਇਹੋ ਜੇ ਬੰਦੇ ਨੂੰ ਇੰਡੀਆ ਦੇ ਵਿੱਚ ਭਾਰਤ ਦੇ ਵਿੱਚ ਕੋਈ ਸਥਾਨ ਜਿਹੜਾ ਆ ਉਹ ਨਹੀਂ ਦਿੱਤਾ ਜਾਏਗਾ ਬਿਲਕੁਲ ਠੀਕ ਹੈ ਤੁਸੀਂ ਕਹਿ ਰਹੇ ਹੋ ਦੇਖੋ ਟਾਕਸ ਐਂਡ ਟੈਰਰਿਜ਼ਮ ਡੋਨਟ ਗੋ ਇਨ ਦ ਸੇਮ ਵੇ ਟੂਗੇਦਰ ਇਹ ਸਾਡੇ ਫੋਰਨ ਮਿਨਿਸਟਰ ਵੀ ਕਹਿੰਦੇ ਨੇ ਪ੍ਰਧਾਨ ਮੰਤਰੀ ਵੀ ਕਹਿੰਦੇ ਨੇ ਔਰ ਇਹ ਕੋਸ਼ਿਸ਼ ਕਰਨ ਤੋਂ ਬਾਅਦ ਵੀ ਜਿਸ ਤਰੀਕੇ ਨਾਲ ਪਹਿਲੇ ਦੱਸਿਆ ਕਿ ਜਦੋਂ ਪਾਕਿਸਤਾਨ ਵੱਲੋਂ ਕੋਈ ਇਸ ਤਰ੍ਹਾਂ ਦਾ ਸਹਿਯੋਗ ਇਸ ਤਰ੍ਹਾਂ ਪੋਜ਼ਿਟਿਵ ਥਾਟ ਪ੍ਰੋਸੈਸ ਨਹੀਂ ਮਿਲ ਰਿਹਾ ਤੇ ਉਹਦੇ 'ਚ ਮੈਨੂੰ ਐਸਾ ਲੱਗਦਾ ਹੈ ਕਿ ਪਾਕਿਸਤਾਨ ਦੇ ਜਿਹੜੇ ਰਹਿਨੁਮਾ ਹਨ ਜਿਹੜੇ ਉੱਥੇ ਦੇ ਲੀਡਰਸ ਨੇ ਉਹਨਾਂ ਨੂੰ ਸੋਚਣਾ ਪਏਗਾ ਕਿ ਭਾਰਤ ਉਹ ਪੁਰਾਣਾ ਭਾਰਤ ਨਹੀਂ ਹੈ ਜਿਹੜਾ ਸਿਰਫ ਬਰਦਾਸ਼ਤ ਕਰਨ ਦੀ ਗੱਲ ਕਰਦਾ ਸੀ ਅੱਜ ਅਗਰ ਉਧਰੋਂ ਟੈਰਰਿਜ਼ਮ ਦਾ ਕੁਝ ਇਸ ਤਰ੍ਹਾਂ ਕੇ ਦਾ ਗੱਲਬਾਤ ਆਏਗੀ ਤੇ ਪੂਰਾ ਮਕੂਲ ਜਿਹੜਾ ਜਵਾਬ ਜਿਹੜਾ ਹੈ ਉਹਨਾਂ ਨੂੰ ਦਿੱਤਾ ਜਾਏਗਾ ਇਸੇ ਮੇਰਾ ਮੰਨਣਾ ਹੈ ਪਾਕਿਸਤਾਨ ਦੇ ਸਿਲਸਿਲੇ ਦੇ ਵਿੱਚ ਜਿਹੜੀ ਸਪੋਰਟ ਕਾਸ ਦੇ ਵਿੱਚ ਬਹੁਤ ਕਲੀਅਰ ਕਟ ਉਹਨਾਂ ਦਾ ਸਟੈਂਡ ਸੀਗਾ ਕਿ ਮੈਂ ਬਹੁਤ ਸਿਨਸੀਅਰ ਐਫਰਟਸ ਕੀਤੇ ਲੇਕਿਨ ਉਹਦਾ ਦਾ ਰੈਸਿਪਰੋਕੇਸ਼ਨ ਨਹੀਂ ਮਿਲੀ ਉਹ ਨਹੀਂ ਮਿਲੀ ਉਹ ਇਸੇ ਕਰਕੇ ਉਹ ਇਸ ਗੱਲ ਤੋਂ ਸਿਗੇ ਕਿ ਵੀ ਪਾਕਿਸਤਾਨ ਨੂੰ ਸਿਰਫ ਅਸੀਂ ਨਹੀਂ ਦੇਖਦੇ ਬਲਕਿ ਇੱਕ ਟੈਰਰਿਜ਼ਮ ਦਾ ਜਿਹੜਾ ਹੈਗਾ ਅਭੀ ਪ੍ਰਾਇ ਬਣ ਗਿਆ ਹੈਗਾ ਪੂਰੀ ਦੁਨੀਆ ਦੇ ਵਿੱਚ ਪਾਕਿਸਤਾਨ ਦਾ ਮਤਲਬ ਵੀ ਆਤੰਕਵਾਦ ਆਤੰਕਵਾਦ ਹੈ ਔਰ ਉਹ ਪੋਡਕਾਸਟਰ ਵੀ ਬੜਾ ਇੰਟੈਲੀਜੈਂਟ ਹੈ ਕਿਉਂਕਿ ਮੋਦੀ ਜੀ ਨੇ ਵੀ ਉਹਦੀ ਬੜੀ ਪ੍ਰਸ਼ੰਸਾ ਕੀਤੀ ਹੈ ਨੇ ਮਾਹੌਲ ਨੂੰ ਲਾਈਟ ਕਰਨ ਵਾਸਤੇ ਕਿਹਾ ਜੀ ਜੇ ਪਾਕਿਸਤਾਨ ਉਹ ਰੇਂਡਰਸਤਾਨ ਦੀ ਕ੍ਰਿਕਟ ਟੀਮ ਹੈ ਤੁਸੀਂ ਉਹਨੂੰ ਕਿੱਦਾਂ ਦੇਖਦੇ ਹੋ ਕੌਣ ਬੈਟਰ ਹੈ ਤੇ ਮੋਦੀ ਜੀ ਨੇ ਦੇਖੋ ਆਪਣੀ ਗੱਲ ਜਿਹੜੀ ਉਹ ਬਹੁਤ ਸਪਸ਼ਟ ਤਰੀਕੇ ਨਾਲ ਰੱਖੀ ਉਹ ਕਹਿੰਦੇ ਮੈਂ ਸਪੋਰਟਸ ਨੂੰ ਇੱਕ ਮਾਧਿਅਮ ਸਮਝਦਾ ਹਾਂ ਫਰੈਂਡਸ਼ਿਪ ਦਾ ਸਪੇਸ ਦਾ ਮੈਂ ਉਹਦੇ ਬਾਰੇ ਕੋਈ ਉਹਨਾਂ ਦੇ ਟੈਕਨੀਕਲੀ ਤਾਂ ਨਹੀਂ ਮੈਂ ਜਾਣਦਾ ਕਿਹੜੀ ਟੀਮ ਬੈਟਰ ਹੈ ਕਿਉਂਕਿ ਮੈਂ ਐਕਸਪਰਟ ਨਹੀਂ ਹਾਂ ਲੇਕਿਨ ਜੇ ਪ੍ਰਿਨਾਮ ਦੀ ਗੱਲ ਕਰੀ ਤੇ ਹੈ ਤਾਂ ਮੈਨੂੰ ਲੱਗਦਾ ਕਿ ਸਾਡੇ ਬੱਚੇ ਚੰਗਾ ਖੇਡਦੇ ਆ ਔਰ ਇਹ ਗੱਲ ਉਹਨੇ ਆਪਣੀ ਗੱਲ ਉੱਥੇ ਵੀ ਬੜੀ ਟਟਸਤਾ ਦੇ ਨਾਲ ਰੱਖੀ ਆ ਔਰ ਇਸ ਗੱਲ ਨੂੰ ਫੇਰ ਅੰਡਰਲਾਈਨ ਕੀਤਾ ਕਿ ਸਪੋਰਟਸ ਦੇ ਰਾਹੀ ਵੀ ਜੇ ਕੋਈ ਪੋਜ਼ਿਟਿਵਿਟੀ ਕ੍ਰੀਏਟ ਹੁੰਦੀ ਆ ਤਾਂ ਉਹਨੂੰ ਮੈਂ ਉਹਦਾ ਵੈਲਕਮ ਕਰਦਾ ਮੀਨਿੰਗ ਥੇਰਬਾਈ ਔਰ ਜਦ ਇਹ ਗੱਲ ਕਹਿੰਦੇ ਕਿ ਮੈਂ ਜਦ ਬੋਲ ਰਿਹਾ ਮੈਂ ਮੋਦੀ ਨਹੀਂ ਬੋਲ ਰਿਹਾ 140 ਕਰੋੜ ਲੋਕ ਬੋਲ ਰਹੇ ਆ ਤਾਂ ਮਤਲਬ ਕਿ ਸਾਡੇ ਜਿਹੜੇ ਇੱਕ ਆਮ ਭਾਰਤੀ ਦੀ ਜਿਹੜੀ ਹੈ ਉਹ ਉਹ ਆਸ ਹੈ ਜਿਹੜਾ ਉਹਦਾ ਵਿਸ਼ਵਾਸ ਹੈ ਉਹਦੀ ਗੱਲ ਕਰਦੇ ਆ ਤੇ ਮੈਨੂੰ ਲੱਗਦਾ ਕਿ ਪਹਿਲੀ ਵਾਰ ਹੀ ਹੋ ਰਿਹਾ ਕਿ ਪ੍ਰਧਾਨ ਮੰਤਰੀ ਜੀ ਆਪਣੇ ਬਹੁਤ ਜਿਹੜਾ ਸਾਡਾ ਸਿਰਪ੍ਰਤੀ ਦਵੰਦੀ ਪਾਕਿਸਤਾਨ ਹੈ ਉਹਦੇ ਨਾਲ ਮਧੁਰਤਾ ਦੇ ਨਾਲ ਸੰਬੰਧ ਬਣਾਉਣੇ ਤਾਂ ਚਾਹੁੰਦੇ ਆ ਲੇਕਿਨ ਆਪਣੀ ਟਰਮਸ ਤੇ ਬਣਾਉਣਾ ਚਾਹੁੰਦੇ ਆ ਨਾਟ ਐਟ ਦੀ ਕਾਸਟ ਆਫ ਟੈਰੇਜ਼ਮ ਐਂਡ ਟਾਕਸ ਜਿਸ ਤਰ੍ਹਾਂ ਕਿ ਦੇ ਕਾਂਟ ਗੋ ਹੈਂਡ ਇਨ ਹੈਂਡ ਜੀ ਡਾਕਟਰ ਜੀ ਤੁਸੀਂ ਇਹ ਦੱਸੋ ਕਿ ਚਾਈਨਾ ਜਿਹੜਾ ਆ ਉਹਨੂੰ ਇੱਕ ਵਰਲਡ ਪਾਵਰ ਬਣਨ ਦੇ ਬਹੁਤ ਅਗਰੈਸਰ ਸੀ ਜਾ ਰਿਹਾ ਸੀ ਮਿਲਟਰੀਲੀ ਵੀ ਪੋਲੀਟੀਕਲੀ ਵੀ ਸਾਰਾ ਕੁਝ ਹੋ ਰਿਹਾ ਸੀ ਔਰ ਇੰਡੀਆ ਵਾਸਤੇ ਚਾਈਨਾ ਬਹੁਤ ਮਾਇਨੇ ਰੱਖਦਾ ਹੈ ਕਿਉਂਕਿ ਚਾਈਨਾ ਪਾਕਿਸਤਾਨ ਨੂੰ ਵੀ ਸਪੋਰਟ ਕਰਦਾ ਹੈ ਕਿਤੇ ਨਾ ਕਿਤੇ ਪੋਡਕਾਸਟ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਚਾਈਨਾ ਨੂੰ ਲੈ ਕੇ ਬਹੁਤ ਆਪਣੇ ਵਿਚਾਰ ਜਿਹੜੇ ਨੇ ਉਹ ਸਾਂਝੇ ਕੀਤੇ ਨੇ ਬਹੁਤ ਸਟਰੋਂਗਲੀ ਸਾਂਝੇ ਕੀਤੇ ਨੇ ਤੁਹਾਡਾ ਉਹਦੇ ਬਾਰੇ ਕੀ ਮੰਨਣਾ ਹੈ ਦੇਖੋ ਚਾਈਨਾ ਦੇ ਬਾਰੇ ਉਹਨਾਂ ਨੇ ਕਿਹਾ ਕਿ ਚਾਈਨਾ ਔਰ ਭਾਰਤ ਦੀ ਸੰਸਕ੍ਰਿਤੀ ਲਗਭਗ ਇੱਕੋ ਜਿਹੀ ਹੈ ਔਰ ਹਿਸਟੋਰੀਕਲੀ ਉਹਨਾਂ ਦੇ ਬਹੁਤ ਗੂੜੇ ਸੰਬੰਧ ਰਹੇ ਹੈ ਬਹੁਤ ਭਿਕਸ਼ੂਆਂ ਦਾ ਜੋ ਇਤਿਹਾਸ ਹਿੰਦੁਸਤਾਨ ਦੇ ਵਿੱਚ ਹੈ ਜਿਹੜੀ ਸਾਡੀ ਸੰਸਕ੍ਰਿਤੀ ਦਾ ਅਟੁੱਟ ਅੰਗ ਚਾਈਨਾ ਦੇ ਵਿੱਚ ਵੀ ਰਿਹਾ ਹੈ ਔਰ ਜਿਹੜੀ ਗੱਲ ਕੀਤੀ ਰਕੇਸ਼ ਜੀ ਨੇ ਕਿ ਇਸ ਪੂਰੀ ਵਰਲਡ ਦੀ ਜੀਡੀਪੀ ਦਾ ਲਗਭਗ 50% ਜਿਹੜਾ ਜੀਡੀਪੀ ਦੇ ਵਿੱਚ ਕੰਟਰੀਬਿਊਸ਼ਨ ਦੋਨੋਂ ਕੰਟਰੀਜ਼ ਦਾ ਸਿਕਾ ਲੇਕਿਨ ਮੋਦੀ ਜੀ ਨੇ ਕਿਹਾ ਕਿ ਅਸੀਂ ਉਸ ਰਿਸ਼ਤੇ ਨੂੰ ਦੁਬਾਰਾ ਵੀ ਕਾਇਮ ਕਰਨਾ ਚਾਹੁੰਦੇ ਆ ਰੱਖਣਾ ਚਾਹੁੰਦੇ ਆ ਲੇਕਿਨ ਪਿਛਲੇ ਟਰਮ ਦੇ ਵਿੱਚ ਔਰ ਉਸ ਤੋਂ ਪਿਛਲੀ ਟਰਮ ਦੇ ਵਿੱਚ ਜੋ ਮੋਦੀ ਜੀ ਦੀਆਂ ਜਿਹੜੀਆਂ ਸਕੀਮਸ ਸੀਗੀਆਂ ਜਿਹੜੀਆਂ ਕੁਝ ਖਾਸ ਕਰਕੇ ਮੇਕ ਇਨ ਇੰਡੀਆ ਦੀ ਸਕੀਮ ਸੀ ਸਟਾਰਟਅਪ ਦੀ ਸਕੀਮ ਹੈ ਉਹਦੇ ਰਾਹੀਂ ਜਿਹੜਾ ਚਾਈਨਾ ਦਾ ਇੱਕ ਵਰਚਸਫ ਬਣ ਰਿਹਾ ਸੀ ਪੂਰੀ ਦੁਨੀਆ ਦੇ ਵਿੱਚ ਜੀ ਇਕਨੋਮੀ ਨੂੰ ਕੰਟਰੋਲ ਕਰਨ ਦੇ ਵਿੱਚ ਉਹਨੂੰ ਬਹੁਤ ਬੁਰੀ ਤਰ੍ਹਾਂ ਠੱਲ ਪਈ ਹੈ ਜੀ ਆਪਾਂ ਆਪਣੇ ਦੇਸ਼ ਦੇ ਵਿੱਚ ਦੰਗੇ ਇਕਤਾ ਹੈ ਕਿ ਇੱਕ ਪਾਲਿਸੀ ਲੈਵਲ ਤੇ ਕਰਨਾ ਇੱਕ इमोशनल ਲੈਵਲ ਤੇ ਵੀ ਕਿਹਾ ਅਪੀਲ ਕਰਨੇ ਕੀ ਵੀ ਜੇ ਦੀਵਾਲੀ ਦੀ ਤਿਹਾੜ ਰੰਦਾ ਤਾਂ ਸਾਨੂੰ ਪਰੰਪਰਿਕ ਦੀਏ ਜਲਾਉਣੇ ਚਾਹੀਦੇ ਚਾਈਨਾ ਦੀ ਲੜੀ ਇੱਕ ਸੰਦੇਸ਼ ਦਿੰਦਾ ਇਹ ਗੱਲ ਕਹਿਣ ਦਾ ਉਹਦੇ ਕਾਰਨ ਇਹ ਹੋਇਆ ਕਿ ਚਾਈਨਾ ਜਿਹੜਾ ਇੱਕ ਬਹੁਤ ਤੇਜ਼ੀ ਦੇ ਨਾਲ ਵਰਲਡ ਪਾਵਰ ਬਣਨ ਵੱਲ ਅਗਰਸਰ ਹੋ ਰਿਹਾ ਸੀਗਾ ਉਹ ਕਿਤੇ ਨਾ ਕਿਤੇ ਬ੍ਰੇਕਸ ਲੱਗੀਆਂ ਬ੍ਰੇਕਸ ਲੱਗੀਆਂ 2020 ਦੇ ਵਿੱਚ ਚਾਈਨਾ ਬਾਰਡਰ ਤੇ ਜੋ ਟੈਂਸ਼ਨ ਕ੍ਰੀਏਟ ਹੋਈ ਉਹਦੇ ਬਾਅਦ ਤੁਸੀਂ ਦੇਖੋ ਕਿ ਉੱਥੇ ਰੀਵਰਸਲ ਹੋ ਗਿਆ ਬਹੁਤ ਤੇਜ਼ੀ ਦੇ ਨਾਲ ਚਾਈਨਾ ਜਿਹੜੇ ਜਿੱਥੇ ਜਿੱਥੇ ਸਾਡੇ ਬਾਰਡਰ ਲੱਗ ਰਹੇ ਉੱਥੇ ਬਿਲਕੁਲ ਲਾਗੇ ਆ ਕੇ ਲਾਗੇ ਤੱਕ ਉਹਨਾਂ ਨੇ ਆਪਣੀ ਸੜਕ ਬਣਾਤੀ ਸੀ ਮਿਲਟਰੀ ਤੱਕ ਉੱਥੇ ਆ ਗਈ ਸੀ ਲੇਕਿਨ ਉਹ ਸਾਰੀਆਂ ਪਿੱਛੇ ਜਾਣ ਦੀਆਂ ਜਿਹੜੀਆਂ ਟਰੂ ਹੋਈ ਉਹ ਸਭ ਚੀਜ਼ਾਂ ਤਾਂ ਹੀ ਹੋਈ ਕਿ ਅਸੀਂ ਸਾਡੀ ਇਕਨੋਮੀ ਜਿੱਥੇ ਸਟਰੋਂਗ ਹੋਈ ਮਿਲਟਰੀ ਪਾਵਰ ਜਿੱਥੇ ਸਟਰੋਂਗ ਹੋਈ ਬਰਾਬਰੀ ਦਾ ਦਰਜਾ ਆਇਆ ਮੋਦੀ ਜੀ ਨੇ ਪੋਸਟ ਪੌਡਕਾਸਟ ਦੇ ਵਿੱਚ ਕਿਹਾ ਜਿਹੜੀ ਗੱਲ ਉਹ ਅਕਸਰ ਹੀ ਕਹਿੰਦੇ ਆ ਕਿ ਉਹ ਜੋ ਗੱਲ ਭਾਰਤ ਪਹਿਲਾ ਵਾਲਾ ਭਾਰਤ ਨਹੀਂ ਹੈ ਨਾ ਅਸੀਂ ਕਿਸੇ ਨੂੰ ਅੱਖ ਦਿਖਾ ਕੇ ਬਲਕਿ ਨਾ ਹੀ ਕਿਸੇ ਨੂੰ ਅੱਖ ਨੇਵੀ ਕਰਕੇ ਹੀ ਨਾ ਅੱਖ ਦਿਖਾ ਕੇ ਲੇਕਿਨ ਅੱਖਾਂ ਦੇ ਅੱਖਾਂ ਵਿੱਚ ਪਾ ਕੇ ਗੱਲ ਕਰਨ ਦੀ ਸਥਿਤੀ ਦੇ ਵਿੱਚ ਆ ਇਹ ਗੱਲ ਉਹਨੇ ਉਸ ਪੋਡਕਾਸਟ ਦੇ ਵਿੱਚ ਕੀਤੀ ਔਰ ਇਹ ਗੱਲ ਇੱਕ ਸਟਰੋਂਗ ਸਿਗਨਲ ਗਿਆ ਹੈ ਕਿ ਇੰਡੀਆ ਯੂ ਕਾਂਟ ਟੇਕ ਇਟ ਫॉर ਗਰਾਂਟਡ ਨਾਓ ਇਹ ਗੱਲ ਨਹੀਂ ਹੈ ਚਾਹੇ ਉਹ ਇਕਨੋਮੀ ਦੀ ਗੱਲ ਹੈ ਚਾਹੇ ਉਹ ਮਿਲਟਰੀ ਪਾਵਰ ਦੀ ਗੱਲ ਹੈ ਹੁਣ ਤਾਂ ਸਾਡੇ ਜਿਹੜੀ ਆਲਮੋਸਟ ਸਾਡਾ ਜੀਓਗ੍ਰਾਫਿਕ ਡਿਵਿਡੈਂਡ ਹੈ ਉਹ ਜਿਹੜੇ ਸਾਡੇ ਪੋਪੂਲੇਸ਼ਨ ਹੈ ਉਸ ਤੋਂ ਵੀ ਔਰ ਜਿਹੜੀ ਪੋਪੂਲੇਸ਼ਨ ਨੂੰ ਅਸੀਂ ਕਿੰਨੇ ਸਾਲਾਂ ਤੱਕ ਸਕੂਲਾਂ ਕਾਲਜਾਂ ਦੇ ਵਿੱਚ ਪੋਪੂਲੇਸ਼ਨ ਸਮੱਸਿਆ ਹੈ ਪੋਪੂਲੇਸ਼ਨ ਸਮੱਸਿਆ ਉਹਨੂੰ ਸਕਿੱਲ ਇੰਡੀਆ ਦੇ ਮਾਧਿਅਮ ਦੇ ਰਾਹੀਂ ਅਸੀਂ ਉਹਨੂੰ ਤਿਆਰ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਰਠੋ ਸਾਹਿਬ ਇੱਕ ਜਿਹੜਾ ਬਹੁਤ ਵਰਲਡ ਦੇ ਵਿੱਚ ਖਾਸ ਸੀਗਾ ਕਿ ਅਮਰੀਕਾ ਦੇ ਵਿੱਚ ਨਵੇਂ ਪ੍ਰੈਜ਼ੀਡੈਂਟ ਸਾਹਿਬ ਆਏ 트੍ਰੰਪ ਆਏ ਔਰ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਉਹ ਮੋਦੀ ਸਾਹਿਬ ਦੇ ਬਹੁਤ ਕਰੀਬੀ ਨੇ ਉਹਨਾਂ ਦੇ ਪੁਰਾਣੇ ਦੋਸਤ ਵੀ ਨੇ ਪੋਡਕਾਸਟ ਦੇ ਵਿੱਚ ਕਿਉਂਕਿ ਉਹ ਯੂ ਐਸ ਸਿਟੀਜ਼ਨ ਨੇ ਜਿਨ੍ਹਾਂ ਨੇ ਪੋਡਕਾਸਟ ਕੀਤਾ ਉਹ ਤੇ ਉੱਥੇ 트੍ਰੰਪ ਹੋਣਾਂ ਦੇ ਬਾਰੇ ਵੀ ਗੱਲ ਹੋਈ ਹੈ ਸੋ ਅਮਰੀਕਾ ਦੇ ਬਾਰੇ 트੍ਰੰਪ ਦੇ ਬਾਰੇ ਜੋ ਮੋਦੀ ਜੀ ਨੇ ਕਿਹਾ ਉਹਦੇ ਬਾਰੇ ਤੁਸੀਂ ਤੁਹਾਡਾ ਕੀ ਮੰਨਣਾ ਹੈਗਾ ਮੋਦੀ ਜੀ ਦਾ ਇਸ ਪੋਡਕਾਸਟ ਖਾਸ ਤੌਰ ਤੇ ਅਮਰੀਕਾ ਟਰੰਪ ਦੇ ਬਾਰੇ ਟਰੰਪ ਹੋਣਾਂ ਦੇ ਬਾਰੇ ਜਿਹੜੀ ਗੱਲ ਕੀਤੀ ਗਈ ਹੈ ਉਸ ਮੈਨੂੰ ਇਹਦਾ ਲੱਗਦਾ ਹੈ ਕਿ ਇੱਕ ਬਹੁਤ ਅਟੁੱਟ ਦੋਸਤੀ ਵਾਲੀ ਜਿਹੜੀ ਹੈ ਉਹਨਾਂ ਦੇ ਸਬੰਧ ਜਿਹੜੇ ਨਜ਼ਰ ਆਇਓ ਸਾਰੀ ਗੱਲ ਵਿੱਚ ਉਹਨਾਂ ਨੇ ਇੱਕ ਪਾਰਟिकुलर ਇਨਸੀਡੈਂਟ ਕੋਟ ਕੀਤਾ ਉੱਥੇ ਕਿ ਜਦੋਂ ਹਾਊਡੀ ਮੋਦੀ ਇੱਕ ਕਾਰਗ੍ਰਾਮ ਹੋਇਆ ਅਮਰੀਕਾ ਦੇ ਵਿੱਚ ਤੇ ਕਿਉਂਕਿ ਅਮਰੀਕਨ ਜਿਹੜੀ ਏਜੰਸੀਜ਼ ਹੁੰਦੀਆਂ ਆਏ ਜਿਹੜੀ ਸਿਕਿਉਰਿਟੀ ਏਜੰਸੀਜ਼ ਹੁੰਦੀਆਂ ਉਹ ਬੜੇ ਪਾਰਟिकुलर ਹੁੰਦੇ ਆਪਣੇ ਜਿਹੜੇ ਬੜੇ ਨੇਤਾ ਨੂੰ ਲੈ ਕੇ ਤੇ ਉਹ ਦੱਸ ਰਹੇ ਸਨ ਕਿ ਉਹ ਥੱਲੇ ਬੈਠ ਕੇ ਮੋਦੀ ਜਦੋਂ ਸਪੀਚ ਕਰ ਰਿਹਾ ਸੀ ਤੋਂ ਥੱਲੇ ਬੈਠ ਕੇ ਟਰੰਪ ਸੁਣ ਰਹੇ ਸਨ ਤੇ ਇੱਕ ਬੜਾ ਉਹ ਸਮਾਨ ਸਮਝੋ ਹਿੰਦੁਸਤਾਨ ਦੇ ਸਾਰੇ ਲੋਕ ਜਿਹੜੇ ਉੱਥੇ ਪਹੁੰਚੇ ਸੀ ਔਰ ਜਿੱਦੀ ਵੱਡੀ ਉਹ ਗੈਦਰਿੰਗ ਸੀ ਆਮ ਤੌਰ ਤੇ ਇਸ ਤਰ੍ਹਾਂ ਦੀ ਗੈਦਰਿੰਗ ਪੋਲਿਟੀਕਲ ਸਰਕਲਜ਼ ਵਿੱਚ ਤੇ ਅਮਰੀਕਾ 'ਚ ਦੇਖਣ ਨੂੰ ਨਹੀਂ ਮਿਲਦੀ ਔਰ ਜਿਹੜਾ ਉਹਨਾਂ ਨੇ ਅਗਲਾ ਉਹਨਾਂ ਦਾ ਉਦਾਹਰਣ ਦਿੱਤਾ ਕਿ ਮੈਂ ਜਦੋਂ ਥੱਲੇ ਉਤਰ ਕੇ ਆਇਆ ਔਰ ਮੈਂ ਟਰੰਪ ਉਹਨਾਂ ਦਾ ਹੱਥ ਫੜਿਆ ਔਰ ਉਹਨਾਂ ਨੂੰ ਪਬਲਿਕਸ ਲੈ ਕੇ ਜਾਣ ਦੀ ਗੱਲ ਕੀਤੀ ਜਿਹੜਾ ਕਿ ਸ਼ਾਇਦ ਉੱਥੇ ਦੀਆਂ ਸਿਕਿਉਰਿਟੀ ਏਜੰਸੀਜ਼ ਵਾਸਤੇ ਇੱਕ ਸ਼ੌਕ ਸੀ ਕਿ ਇੰਨਾ ਜਾ ਨਹੀਂ ਸਕਦੇ ਹੋ ਲੇਕਿਨ ਉਹਨਾਂ ਨੇ ਬੇਚੇ ਜਖੁੰਦੇ ਉਹਨਾਂ ਨੇ ਉੱਚ ਪਬਲਿਕਸ ਜਾਣਾ ਸ਼ੁਰੂ ਕਰਤਾ ਮੇਰਾ ਹੱਥ ਪਕੜ ਕੇ ਔਰ ਮੈਨੂੰ ਉਸ ਜਿਸ ਗੱਲ ਦਾ ਬੜਾ ਸਨਮਾਨ ਮਿਲਿਆ ਔਰ ਮੈਂ ਮਹਿਸੂਸ ਕੀਤਾ ਕਿ ਇੱਕ ਐਸਾ ਨੇਤਾ ਨੇ ਜਿਹੜੇ ਫੈਸਲੇ ਖੁਦ ਲੈਂਦੇ ਨੇ ਔਰ ਜਿੰਨਾ ਚ ਹਿੰਮਤ ਹੈ ਫੈਸਲੇ ਲੈਣ ਦੀ ਮੈਂ ਉਹਨਾਂ ਤੋਂ ਪ੍ਰਭਾਵਿਤ ਵੀ ਹਾਂ ਔਰ ਮੈਨੂੰ ਲੱਗਦਾ ਹੈ ਕਿ ਹਿੰਦੁਸਤਾਨ ਦੀ ਔਰ ਅਮਰੀਕਾ ਦੀ ਜਿਹੜੀ ਦੋਸਤੀ ਦੀ ਮਿਸਾਲ ਹੈ ਉਹ ਅੱਗੇ ਵੀ ਬਹੁਤ ਕਾਇਮ ਰਹੇਗੀ ਔਰ ਇਹਦੇ ਨਾਲ ਆਉਣ ਵਾਲੇ ਦਿਨਾਂ 'ਚ ਬਹੁਤ ਕੁਝ ਬਦਲਾਅ ਦੇਖਣ ਨੂੰ ਮਿਲਣਗੇ ਪੂਰੇ ਵਰਲਡ ਆਰਡਰ ਦੇ ਵਿੱਚ ਐਸਾ ਮੇਰਾ ਮੰਨਣਾ ਹੈ ਜੀ ਸੋ ਇਹ ਇਹ ਤੁਸੀਂ ਐਕਸਪੋਰਟਰ ਵੀ ਹੋ ਪ੍ਰਧਾਨ ਮੰਤਰੀ ਜੀ ਦਾ ਉਹਨਾਂ ਦੇ ਨਾਲ 트ੰਪ ਦੇ ਬਾਰੇ ਇਹ ਵਿਚਾਰ ਰੱਖਣਾ ਤੁਸੀਂ ਸੋਚਦੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇੰਪੈਕਟ ਕਰੇਗਾ ਸਾਡੀ ਜਿਹੜੀ ਇਕਨੋਮੀ ਨੂੰ ਬੂਸਟ ਮਿਲੇਗਾ ਕਿਉਂਕਿ ਜਦੋਂ ਇੰਡੋ ਯੂਐਸ ਰਿਲੇਸ਼ਨ ਸਟਰੋਂਗ ਹੋਣਗੇ ਬਿਜ਼ਨਸ ਵੀ ਵਧੇਗਾ ਤੁਹਾਡੀ ਉਹਦੇ ਬਾਰੇ ਕੀ ਸੋਚ ਹੈ ਜੀ ਆ ਦੇਖੋ ਬਹੁਤ ਸਾਰੀਆਂ ਚਰਚਾ ਪਿਛਲੇ ਦਿਨਾਂ ਦੇ ਟੈਰੀਫਸ ਦੀ ਚੱਲੀਆਂ ਕਿਉਂਕਿ ਉਹਨਾਂ ਨੇ ਬਹੁਤ ਸਾਰੇ ਕੰਟਰੀਜ਼ ਦੇ ਟੈਰੀਫ ਲਗਾਏ ਸ਼ਾਧ ਇੰਡੀਆ ਤੇ ਵੀ ਉਸ ਹੱਦ ਤੱਕ ਟੈਰਿਫ ਲੱਗੇ ਨੇ ਲੇਕਿਨ ਜਿਸ ਤਰੀਕੇ ਦਾ ਸਨਮਾਨ ਮੋਦੀ ਜੀ ਨੂੰ ਮਿਲਿਆ ਜਦੋਂ ਇਹ ਗਏ ਨੇ ਹੁਣ ਜਿਹੜਾ ਉਹਨਾਂ ਦਾ ਟ੍ਰਿਪ ਸੀ ਅਮਰੀਕਾ ਦਾ ਜਿਸ ਤਰੀਕੇ ਨਾਲ ਮੋਦੀ ਜੀ ਨੂੰ ਪਿੱਛੇ ਖੜੇ ਹੋ ਕੇ ਉਹਨਾਂ ਦੀ ਪਿਕਚਰਜ਼ ਆਈਆਂ ਔਰ ਕੁਰਸੀ ਅੱਗੇ ਕਰ ਰਹੇ ਸੀ ਉਹਨਾਂ ਵਾਸਤੇ ਇੱਕ ਉਹਨਾਂ ਦੇ ਮਨ ਦੀ ਭਾਵਨਾ ਜਿਹੜੀ ਹੈ ਲੋਕਾਂ ਤੱਕ ਨਜ਼ਰ ਆਂਦੀ ਹੈ ਕਿ ਮੋਦੀ ਜੀ ਵਾਸਤੇ ਕਿਸ ਤਰੀਕੇ ਦੀ ਸਨਮਾਨਜਨਕ ਉਹਨਾਂ ਦੇ ਮੰਚ 'ਤੇ ਸਥਿਤੀ ਹੈ और मैं लगता है कि आने वाले वक्त बहुत अच्छा वक्त जहाँ है अमेरिका और इंडिया के संबंध रहेगा और ये व्यापार भी बदल गए और साकोनमी बहुत बूस्ट मिलेगा वैसे तो नरेंद्र भाई मोदी जी का जोड़ा तीसरा टेन्योर है और जो दोनोवर रहे हैं दो हज़ार चौदह तो लैके उन्नीस तक, उन्नी तक जो रहा तो उस तो बाद जो दूसरा टर्निओर रहा उसकी देखो कि दसवें नंबर द इकोनमी इस देश की अच्छ पंजे नंबर ते है और बहुत सारे जोड़े ਅਰਥ ਸ਼ਾਸਤਰੀ ਨੇ ਉਹਨਾਂ ਦਾ ਕਹਿਣਾ ਹੈ ਔਰ ਜਿਹੜੇ ਵਿਸ਼ੇਸ਼ਕ ਹੈ ਨੇ ਉਹਨਾਂ ਦਾ ਕਹਿਣਾ ਹੈ ਕਿ ਬਹੁਤ ਜਲਦੀ ਹਿੰਦੁਸਤਾਨ ਦੀ ਤੀਸਰੇ ਨੰਬਰ ਦੀ ਵਿਸ਼ਵ ਦੀ ਇਕਨੋਮੀ ਬਣਨ ਜਾ ਰਹੀ ਹੈ ਸੋ ਇਸ ਤਰ੍ਹਾਂ ਦਾ ਦੀਸ਼ਤਾ ਜਿਹੜਾ ਵਾਤਾਵਰਣ ਹੈ ਔਰ ਇਕਨੋਮੀ ਦਾ ਜਿਹੜਾ ਬੂਸਟ ਨਜ਼ਰ ਆ ਰਿਹਾ ਹੈ ਮੈਨੂੰ ਐਸਾ ਲੱਗਦਾ ਹੈ ਚਾਹੇ ਚਾਈਨਾ ਹੈ ਅਮਰੀਕਾ ਹੈ ਜਾਂ ਕੋਈ ਵੀ ਹੋਰ ਬੜਾ ਕੰਟਰੀ ਹੈ ਉਹ ਸਭ ਇਸ ਚੀਜ਼ ਨੂੰ ਦੇਖ ਰਹੇ ਨੇ ਔਰ ਸਾਰੇ ਉਹਨਾਂ ਨੂੰ ਐਕਸੈਪਟ ਵੀ ਕਰ ਰਹੇ ਨੇ ਔਰ ਮੈਨੂੰ ਲੱਗਦਾ ਹੈ ਕਿ ਬੜੇ ਅੱਛੇ ਸਮਝਦੇ ਨੇ ਅਮਰੀਕਾ ਇੰਡੀਆ ਦੇ ਗੇਟ हां नो नो 300 ਡਾਕਟਰ ਸਾਹਿਬ ਤੁਸੀਂ ਪੋਡਕਾਸਟ ਸੁਣਿਆ ਪੂਰਾ ਅਸੀਂ ਫੇਰ ਉੱਥੋਂ ਦੀ ਗੱਲ ਕਰਦੇ ਹਾਂ ਕਿ ਨਰਿੰਦਰ ਮੋਦੀ ਜੀ ਨੇ ਇਹ ਦੱਸਿਆ ਕਿ ਮੈਂ ਇੱਕ ਬਹੁਤ ਇਕਨੋਮਿਕਲੀ ਵੀਕ ਫੈਮਿਲੀ ਤੋਂ ਸੀਗਾ ਮੈਂ ਮਿਹਨਤ ਕੀਤੀ ਮੈਂ ਅੱਗੇ ਆਇਆ ਲੇਕਿਨ ਮੈਂ ਉਹ ਸਾਰੀ ਕਲਾਸ ਦੀਆਂ ਜਿਹੜੀ ਇਕਨੋਮਿਕਲੀ ਵੀਕਰ ਸੈਕਸ਼ਨ ਹੈ ਉਹਨਾਂ ਦੀਆਂ ਸਮੱਸਿਆਵਾਂ ਤੋਂ ਜਾਣੂ ਹਾਂ ਉੱਥੋਂ ਉੱਭਰਨਾ ਕਿੱਦਾਂ ਉਹਨਾਂ ਨੂੰ ਅੱਗੇ ਕਿੱਦਾਂ ਲੈ ਕੇ ਸੀਗਾ ਛੋਟੇ ਘਰ ਦੇ ਵਿੱਚ ਰਹਿੰਦੇ ਸੀਗੇ ਲੇਕਿਨ ਕਹਿੰਦੇ ਮੈਂ ਗਰੀਬੀ ਦੇ ਜਿਹੜਾ ਅਭਾਵ ਸੀਗਾ ਉਹਦਾ ਪ੍ਰਭਾਵ ਆਪਣੇ ਜੀਵਨ ਤੇ ਨਹੀਂ ਲੈਣ ਦਿੱਤਾ ਜੀ ਕਦੇ ਆਪਣੇ ਮਨ 'ਚ ਇਹ ਗੱਲ ਆਣ ਨਹੀਂ ਦਿੱਤੀ ਔਰ ਇਸ ਦਰਦ ਨੂੰ ਦੁੱਖ ਨੂੰ ਸਮਝਦੇ ਹੋਏ ਹੀ ਚਾਹੇ ਉਹ ਪ੍ਰਧਾਨ ਮੁੱਖ ਮੰਤਰੀ ਰਏ গুজরাট ਦੇ ਜਾਂ ਪ੍ਰਧਾਨ ਮੰਤਰੀ ਬਤੌਰ ਪ੍ਰਧਾਨ ਪੂਰੇ ਦੇਸ਼ ਦੇ ਵਿੱਚ ਇਹ ਪੀੜਾ ਉਹਨਾਂ ਦੇ ਮਨ ਦੇ ਵਿੱਚ ਰਹੀ ਹੈ ਔਰ ਅਸੀਂ ਇਹ ਦੇਖ ਰਹੇ ਹਾਂ ਕਿ ਜਿਹੜਾ ਉਹਨਾਂ ਦਾ ਗਵਰਨੈਂਸ ਦਾ ਮਾਡਲ ਹੈ ਉਹਦੇ ਵਿੱਚ ਪਬਲਿਕ ਵੈਲਫੇਅਰ ਨੰਬਰ 1 ਜੀ ਪਬਲਿਕ ਵੈਲਫੇਅਰ ਤੋਂ ਤੁਸੀਂ ਚਾਹ ਦੇਖੋ ਸਵੱਛਤਾ ਅਸੀਂ ਸੋਚਦੇ ਸੀਗੇ ਕਿ ਸ਼ਾਇਦ ਇਹ ਆਮਨੀ ਗੱਲ ਹੈ ਪੂਰੇ ਵਰਲਡ ਦੇ ਵਿੱਚ ਸਵੱਛਤਾ ਦੇ ਬਰਤੇ ਇੱਕ ਨਿਆ ਜਿਹੜਾ ਉਹਨਾਂ ਨੇ ਈਡੀਅਮ ਪੋਡਕਾਸਟ ਦੇ ਵਿੱਚ ਵੀ ਉਹਨਾਂ ਨੇ ਆਪਣੀਆਂ ਜ਼ਿਕਰ ਕੀਤਾ ਬਿਲਕੁਲ ਜ਼ਿਕਰ ਕੀਤਾ ਸਵੱਛਤਾ ਦਾ ਵੀ ਕਿ ਮੈਂ ਆਪਣੀ ਮਾਂ ਤੋਂ ਸਵੱਛਤਾ ਸੰਵੇਦਨਾ ਸੇਵਾ ਇਹ ਆਪਣੇ ਮਾਂ ਤੋਂ ਗੁਣ ਸਿੱਖੇ ਉਹ ਜਦ ਮਹਾਤਮਾ ਗਾਂਧੀ ਕਹਿੰਦੇ ਗੁਜਰਾਤ ਦੇ ਸੀਗੇ ਪਾਸ਼ਾ ਵੀ ਮੇਰੀ ਸੀ ਜਨਮ ਸਥਲੀ ਵੀ ਉਹਨਾਂ ਦੀ ਸੀ ਉਹਨਾਂ ਤੋਂ ਵੀ ਇਹ ਗੱਲਾਂ ਸਿੱਖੀਆਂ ਸਮਰਪਣ ਦੀ ਭਾਵਨਾ ਸੇਵਾ ਇਹ ਜਿਹੜੀ ਮਿਡਲ ਕਲਾਸ ਨੂੰ ਇਹ ਚੀਜ਼ਾਂ ਜਿਹੜੀਆਂ ਬਹੁਤ ਜ਼ਿਆਦਾ ਅਪੀਲ ਕਰਦੀਆਂ ਔਰ ਮਿਡਲ ਕਲਾਸ ਦੇ ਦੁੱਖ ਦਰਦ ਇਹਨਾਂ ਚੀਜ਼ਾਂ ਦੇ ਪਿੱਛੇ ਹੀ ਆ ਫਿਰ ਗੱਲ ਰੋਜ਼ੀ ਰੋਟੀ ਦੀ ਹੈਗੀ ਆ ਅੱਜ ਵੀ ਦੇਖ ਰਹੇ ਆ ਕਿ ਕਿੰਨੇ ਹਜ਼ਾਰ ਲੋਕ ਕਿੰਨੇ ਲੱਖ ਕਰੋੜ ਲੋਕਾਂ ਨੂੰ ਜਿਹੜਾ ਹੈਗਾ ਰੋਜ਼ੀ ਰੋਟੀ ਦੀ ਦੋ ਟਾਈਮ ਦੀ ਰੋਟੀ ਦੇ ਵਾਸਤੇ ਲਗਾਤਾਰ ਉਹਨਾਂ ਦੀ ਸਪਲਾਈ ਮਿਲਦੀ ਔਰ ਕੰਮਕ ਦੀ ਔਰ ਦੂਸਰੀ ਚੀਜ਼ਾਂ ਦੀ ਹੋ ਰਹੀ ਹੈ। ਮਤਲਬ ਕਿ ਇਸ 3 ਘੰਟੇ ਦੇ ਦੌਰਾਨ ਪ੍ਰਧਾਨ ਮੰਤਰੀ ਜੀ ਨੇ ਆਪਣੀ ਸੋਚ ਤੋਂ ਇਸ ਦੁਨੀਆ ਨੂੰ ਵਾਕਿਫ ਕਰਾਇਆ। ਜਿੱਥੋਂ ਉਹਨਾਂ ਦੀ ਇਹ ਸੋਚ ਪਤਾ ਲੱਗਦੀ ਹੈ ਕਿ ਮੈਂ ਆਪਣੇ ਦੇਸ਼ ਨੂੰ ਕਿੱਦਾਂ ਅੱਗੇ ਲੈ ਕੇ ਜਾਣਾ। ਅੰਤਰਰਾਸ਼ਟਰੀ ਪੱਧਰ ਦੇ ਉੱਤੇ ਭਾਰਤ ਦੀ ਕੀ ਭੂਮਿਕਾ ਹੋਏਗੀ? ਦੁਨੀਆ ਦੇ ਵਿੱਚ ਜਦੋਂ ਲੜਾਈਆਂ ਹੋ ਰਹੀਆਂ ਨੇ ਬਾਰਡਰਸ ਨੂੰ ਲੈ ਕੇ ਉਦੋਂ ਮਦਇਸਤਾ ਕਰਨੀ ਹੈ ਸ਼ਾਂਤੀ ਦੀ ਜੀ ਬਹੁਤ ਅੱਛਾ ਪੋਡਕਾਸਟ ਰਿਹਾ ਪ੍ਰਧਾਨ ਮੰਤਰੀ ਜੀ ਦਾ ਤੇ ਉਸ ਤੋਂ ਵੀ ਅੱਛੀ ਇਹ ਰਹੀ ਕਿ ਅਸੀਂ ਉਹਨਾਂ ਦੇ ਬਾਰੇ ਅੱਜ ਡਿਸਕਸ ਕਰ ਸਕੇ ਸਟੂਡੀਓ ਦੇ ਵਿੱਚ ਆਉਣ ਲਈ ਰਕੇਸ਼ ਰਠੌਰ ਜੀ ਤੇ ਡਾਕਟਰ ਅਨੂਪ ਵਾਸੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਿਉਂ ਜੀ ਧੰਨਵਾਦ